ਦੀਆਂ ਸਮੂਹ ਪੰਚਾਇਤਾਂ ਨੂੰ ਕਿ ਸਾਰੇ ਸਰਪੰਚ ਸਾਹਿਬਾਨ, ਸੈਕਟਰੀ ਸਾਹਿਬਾਨ ਦੇ ਨਾਲ ਮਿਲ ਕੇ ਔਰ ਸਾਡੇ ਵਲੰਟੀਅਰ ਸਾਹਿਬਾਨ ਜਿਹੜੇ ਅਸੀਂ ਨਾਲ ਲਾਏ ਆ, ਤੁਸੀਂ ਕੱਚੇ ਘਰਾਂ ਦੇ ਪੈਸੇ ਹਰੇਕ ਗਰੀਬ ਪਰਿਵਾਰ ਦੇ ਜਿਹੜੇ ਆ ਉਹ ਅਪਲਾਈ ਕਰਵਾਓ। 31 ਮਾਰਚ ਲਾਸਟ ਹੈ। ਬਹੁਤ ਜ਼ਰੂਰੀ ਕੰਮ ਹੈ ਜੀ, ਕਿਉਂਕਿ ਗਰੀਬ ਪਰਿਵਾਰ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਕਿ ਉਹਨਾਂ ਨੂੰ ਦੋ ਚਾਰ ਖਾਨਾਂ ਦਾ ਮਕਾਨ ਮਿਲੇ ਔਰ ਰਹਿਣ ਵਾਸਤੇ ਉਹਨਾਂ ਦਾ ਰਹਿਣ ਬਸੇਰਾ ਬਣੇ। ਔਰ ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਕੰਮ ਹੋਣ ਵਾਲੇ ਆ, ਚਾਹੇ ਉਹ ਕੋਈ ਗਲੀ ਦਾ ਕੰਮ ਆ, ਕੋਈ ਧਰਮਸ਼ਾਲਾ ਦਾ ਕੰਮ ਆ, ਤੁਸੀਂ ਕੋਈ ਮਿੰਨੀ ਬਰਾਤ ਘਰ ਬਣਾਉਣਾ ਚਾਹੁੰਦੇ ਹੋ, ਕੋਈ ਹਸਪਤਾਲ ਤੁਹਾਡਾ ਪੁਰਾਣਾ ਬੰਦ ਪਿਆ ਉਹ ਠੀਕ ਕਰਾਉਣਾ ਚਾਹੁੰਦੇ ਹੋ, ਤੇ ਤੁਹਾਡੇ ਸਕੂਲ ਦੇ ਵਿੱਚ ਟੀਚਰਾਂ ਦੀ ਕਮੀ ਹੈ, ਕੋਈ ਸਕੂਲ ਦਾ ਕੰਮ ਹੋਣ ਵਾਲਾ, ਉਹ ਸਾਰਾ ਕੁਛ ਤੁਸੀਂ ਇੱਕ ਮਤਾ ਪਾ ਕੇ ਉਹ ਸਾਡੇ ਦਫ਼ਤਰ ਪਹੁੰਚਦਾ ਕਰੋ ਤਾਂ ਕਿ ਅਸੀਂ ਹੁਣ ਗ੍ਰਾਂਟਾਂ ਜਾਰੀ ਕਰ ਰਹੇ ਹਾਂ, ਉਹਨਾਂ ਪਿੰਡਾਂ ਦੀ ਡਿਵੈਲਪਮੈਂਟ ਕਰਾ ਕੇ ਪਿੰਡਾਂ ਨੂੰ ਅੱਛਾ ਬਣਾ ਸਕੀਏ।
ਇਹ ਤੋਂ ਬਾਅਦ ਪੱਕੇ ਰਹਿ ਗਏ ਜਿਹੜੇ ਕੱਚੇ ਘਰਾਂ ਨੂੰ।
ਹਾਂ, ਇਹਦੇ 'ਚ ਪੱਖਪਾਤ ਹੁੰਦਾ ਰਿਹਾ ਜੀ, ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਪੱਖਪਾਤ ਇਸ ਕਰਕੇ ਹੁੰਦਾ ਰਿਹਾ ਕਿ ਪਹਿਲਾਂ ਜਿਹੜੀਆਂ ਪੰਚਾਇਤਾਂ ਬਣਦੀਆਂ ਰਹੀਆਂ ਨੇ, ਪੱਖਪਾਤ ਕਰਦੀਆਂ ਰਹੀਆਂ ਨੇ ਕਿ ਫਲਾਣੇ ਨੇ ਮੈਨੂੰ ਵੋਟ ਪਾਈ ਸੀ ਉਹਦਾ ਕਰ ਦਿਓ, ਜਿਹਨੇ ਨਹੀਂ ਵੋਟ ਪਾਈ ਉਹਦਾ ਰਹਿਣ ਦਿਓ। ਅਸੀਂ ਇੱਦਾਂ ਨਹੀਂ ਕਰਨਾ। ਜਿਹਨੇ ਸਾਨੂੰ ਵੋਟ ਪਾਈ ਉਹ ਵੀ ਸਾਡਾ, ਜਿਹਨੇ ਨਹੀਂ ਪਾਈ ਉਹ ਵੀ ਸਾਡਾ। ਕਿਉਂਕਿ MLA ਜਦੋਂ ਮੈਨੂੰ ਬਣਾਇਆ ਸੰਗਤ ਨੇ 82 ਜਾਂ 53 ਵੋਟਾਂ, ਉਹ ਕੌਣ ਲੋਕ ਸੀਗੇ ਜੀ? ਇਹ ਸਾਰੇ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਉਮੀਦ ਦੇ ਨਾਲ ਮੈਨੂੰ ਵੋਟ ਪਾਈ ਹੈ ਔਰ ਮੇਰਾ ਇਹ ਫਰਜ਼ ਬਣਦਾ ਕਿ ਮੈਂ ਸਾਰਿਆਂ ਦੇ ਕੰਮ ਆਵਾਂ। ਔਰ ਮੇਰਾ ਮਕਸਦ ਹੈ ਕਿ ਨਾਭਾ ਵਿਧਾਨ ਸਭਾ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਐਸਾ ਨਾ ਰਹੇ ਜਿਹਨੂੰ ਕੱਚੇ ਘਰਾਂ ਦੀ ਕੋਈ ਸਮੱਸਿਆ ਆਵੇ, ਜਿਹਨੂੰ ਮਨਰੇਗਾ ਦੀ ਕੋਈ ਸਮੱਸਿਆ ਆਵੇ, ਉਹਨਾਂ ਦਾ ਵਜ਼ੀਫਾ ਬੱਚਿਆਂ ਦਾ ਕੋਈ ਲੱਗਣ ਵਾਲਾ ਕੋਈ ਸਮੱਸਿਆ ਆਵੇ। ਔਰ ਇੱਕ ਮੈਂ ਆਪਣੇ ਵੱਲੋਂ ਤੁਹਾਡੇ ਪਰਿਵਾਰ ਦੇ ਵਿੱਚ ਗਰੀਬ ਕੋਈ ਵੀ ਹੋ ਸਕਦਾ, ਕੋਈ ਜਾਤ, ਕੋਈ ਪਾਤ, ਕੋਈ ਧਰਮ ਨਹੀਂ। ਤੁਹਾਡਾ ਬੱਚਾ ਪਲੱਸ 2 ਤੱਕ ਕੋਈ ਪੈਦਲ ਜਾਂਦਾ ਜੀ, ਉਹਦੇ ਕੋਲੇ ਸਾਈਕਲ ਹੈ ਨਹੀਂ, ਬੱਚੀ ਹੈ ਉਹਦੇ ਕੋਲੇ ਸਾਈਕਲ ਹੈ ਨਹੀਂ, ਪੈਦਲ ਜਾਂਦੀ ਹੈ, ਤਾਂ ਤੁਸੀਂ ਮੇਰੇ ਆਫਿਸ ਨਾਭਾ, MLA Nabha ਸੰਪਰਕ ਕਰੋ, ਤਾਂ ਮੈਂ ਆਪਣੀ ਤਨਖਾਹ ਦੇ ਵਿੱਚੋਂ ਉਸ ਬੱਚੀ ਨੂੰ ਜਾਂ ਬੱਚੇ ਨੂੰ ਸਾਈਕਲ ਲੈ ਕੇ ਦਊਂਗਾ ਜੀ। ਮੈਂ ਆਪਣੀ ਤਨਖਾਹ ਦੇ ਵਿੱਚੋਂ ਕਰ ਰਿਹਾ। ਕਿਸੇ ਭਰਾ ਦਾ ਐਕਸੀਡੈਂਟ ਹੋ ਗਿਆ, ਬਹੁਤ ਗਰੀਬ ਹੈ ਜੀ, ਚੱਲਣ ਫਿਰਨ ਤੋਂ ਲਾਚਾਰ ਹੋ ਗਿਆ, ਘਰੇ ਬੈਠਾ ਜੀ, ਤਾਂ ਮੈਂ ਉਹਦੇ ਲਈ ਟਰਾਈਸਾਈਕਲ, ਅਗਰ ਉਹ ਟਰਾਈਸਾਈਕਲ ਨਹੀਂ ਚਲਾ ਸਕਦਾ ਤਾਂ ਉਹਨੂੰ ਬੈਟਰੀ ਵਾਲਾ ਟਰਾਈਸਾਈਕਲ, ਤਾਂ ਕਿ ਉਹਨੂੰ ਕੋਈ ਆਉਣ ਜਾਣ ਦੀ ਕੋਈ ਸਮੱਸਿਆ ਨਾ ਹੋਵੇ। ਔਰ ਬਾਕੀ ਮੈਡੀਸਨ ਦੀ ਕੋਈ ਤੁਹਾਨੂੰ ਕੋਈ ਸਮੱਸਿਆ, ਡਾਕਟਰ ਬਲਬੀਰ ਤੋਂ 2 ਦਿਨ ਪਹਿਲਾਂ ਦੌਰਾ ਕਰਕੇ ਗਏ ਨੇ ਸਿਵਲ ਹਸਪਤਾਲ, ਮੈਨੂੰ ਫੋਨ ਆਇਆ ਕਿ ਮੈਂ ਦੌਰਾ ਕਰ ਰਿਹਾ, ਮੈਂ ਕਿਹਾ ਜੀ ਬਿਲਕੁਲ ਕਰਨਾ ਚਾਹੀਦਾ। ਅਚਨਚੇਤ ਦੌਰਾ ਕੀਤਾ। ਕਿਤੇ ਵੀ ਕੋਈ ਵੀ ਸਮੱਸਿਆ ਤੁਹਾਨੂੰ ਆਉਂਦੀ ਹੈ, ਕੋਈ ਦਵਾਈ ਨਹੀਂ ਮਿਲਦੀ, ਕੋਈ ਡਾਕਟਰ ਦੀ ਸਮੱਸਿਆ, ਰਾਈਟ ਵੇ ਮੇਰੇ ਨਾਲ ਰਾਬਤਾ ਕਾਇਮ ਕਰੋ। ਪਿੰਡ 'ਚ ਕਿਤੇ ਕੋਈ ਸਫਾਈ ਦਾ ਇਸ਼ੂ ਆ, ਛੋਟੀ ਛੋਟੀਆਂ ਗੱਲਾਂ ਨੇ ਜਿਹੜੀਆਂ ਉਹ ਆਪਾਂ ਨੂੰ ਵੱਡਾ ਬਣਾ ਦਿੰਦੀਆਂ ਨੇ। ਜੇ ਆਪਾਂ ਆਪਣੇ ਘਰ ਦੇ ਬਾਹਰ ਆਪ ਸਫਾਈ ਕਰੀਏ ਤਾਂ ਮੇਰੇ ਖਿਆਲ ਪਿੰਡ ਸਾਫ਼ ਹੋ ਸਕਦਾ ਹੈ। ਜੇ ਆਪਾਂ ਨਾਭੇ ਦੇ ਹਰ ਘਰ ਦੇ ਬਾਹਰ ਆਪਾਂ ਆਪ ਸਫਾਈ ਕਰੀਏ ਤਾਂ ਨਾਭਾ ਸਾਫ਼ ਹੋ ਸਕਦਾ। ਜੇ ਪੂਰੇ ਦੇਸ਼ ਦਾ ਇਹ ਨਾਗਰਿਕ ਧਾਰ ਲਵੇ ਕਿ ਮੈਂ ਆਪਣੇ ਘਰ ਦੇ ਬਾਹਰ ਆਪ ਸਫਾਈ ਹੋਣੀ, ਤਾਂ ਪੂਰਾ ਹਿੰਦੁਸਤਾਨ ਸਾਫ਼ ਹੋ ਸਕਦਾ ਹੈ। ਤੇ ਇਸ ਕਰਕੇ ਸਾਨੂੰ ਇਹ ਮਿਸ਼ਨ ਲੈ ਕੇ ਚੱਲਣਾ ਪੈਣਾ। ਅਸੀਂ ਵੋਟਾਂ ਬਾਰ-ਬਾਰ ਆਉਂਦੀਆਂ ਨੇ, ਲੋਕ ਬਣਦੇ ਨੇ, ਜਿੱਤਦੇ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਆਪਣਾ ਕੀ ਬੈਨੀਫਿਟ ਹੈ ਜੀ ਉਹ 'ਚ? ਆਪਣਾ ਬੈਨੀਫਿਟ ਤਾਂ ਜੇ ਆਪਾਂ ਨੂੰ ਤੰਦਰੁਸਤੀ ਮਿਲੇ, ਆਪਣੇ ਬੱਚੇ ਪੜ੍ਹ ਲਿਖ ਕੇ ਅਫਸਰ ਬਣਨ, ਗਰੀਬ ਗਰੀਬੀ ਤੋਂ ਬਾਹਰ ਨਿਕਲਣ, ਔਰ ਜਿਹੜਾ ਬਾਹਰ ਜਿਵੇਂ ਹੁਣ ਜਹਾਜ਼ ਭਰ ਭਰ ਵਾਪਸ ਆ ਰਹੇ ਆ, ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ। ਕੌਣ ਲੋਕ ਨੇ ਜਿਹੜੇ 15 ਸਾਲ 20 ਸਾਲ ਪਹਿਲਾਂ 20 20 30 30 40 40 ਲੱਖ ਦੇ ਕੇ ਬਾਹਰ ਗਏ ਨੇ? ਸੋ ਇਹ ਸਾਰਾ ਜਿਹੜਾ ਇਹਨੂੰ ਠੱਲ ਪਾਈ ਜਾ ਸਕਦੀ ਹੈ ਜੇ ਅਸੀਂ ਮੋਨੋਪੋਲੀ ਬਣਾ ਲਈਏ, ਜੇ ਅਸੀਂ ਇਹ ਸੋਚੀਏ ਕਿ ਅਸੀਂ ਡਿਵੈਲਪਮੈਂਟ ਦੇ ਨਾਂ ਤੇ ਵੋਟ ਪਾਉਣੀ ਹੈ, ਅਸੀਂ ਕੰਮ ਦੇ ਨਾਂ ਤੇ ਵੋਟ ਪਾਉਣੀ ਹੈ, ਅਸੀਂ ਗੱਲਾਂ ਦੇ ਨਾਲ ਵੋਟ ਨਹੀਂ ਪਾਉਣੀ, ਜਿਹੜਾ ਬੰਦਾ ਕੰਮ ਕਰੂਗਾ, ਜੇ ਮੈਂ ਕੰਮ ਕਰੂੰਗਾ ਤਾਂ ਮੈਨੂੰ ਵੋਟ ਪਾਓ, ਠੀਕ ਹੈ ਜੀ। ਤੇ ਇਕੱਲਾ ਆਪਾਂ ਇਹ ਦੇਖੀਏ ਜੀ ਪੁਰਾਣੀ ਪਾਰਟੀ ਹੈ ਜੀ, ਇਹ ਕਾਂਗਰਸ ਹੈ ਜੀ, ਇਹ ਅਕਾਲੀ ਦਲ ਹੈ ਜੀ, ਇਹ ਫਲਾਣੀ ਪਾਰਟੀ, ਇੱਦਾਂ ਨਹੀਂ ਜੀ। ਨਾ, ਤੁਸੀਂ ਡਿਵੈਲਪਮੈਂਟ ਦੇ ਨਾਂ ਤੇ ਵੋਟ ਪਾਓ, ਐਜੂਕੇਸ਼ਨ ਦੇ ਨਾਂ ਤੇ ਵੋਟ ਪਾਓ, ਸਿਹਤ ਦੇ ਨਾਂ ਤੇ ਵੋਟ ਪਾਓ, ਬੱਚਿਆਂ ਦੀ ਨੌਕਰੀਆਂ ਕਿੰਨੀਆਂ 50,000 ਤੋਂ ਉੱਪਰ ਮਿਲ ਰਹੀਆਂ ਨੇ, ਉਹਨੂੰ ਦੇਖ ਕੇ ਤੁਸੀਂ ਵੋਟ ਪਾਓ। ਪਰ ਜਿਹੜਾ ਅਸੀਂ ਪਿੰਡਾਂ ਨੂੰ ਇੱਕ ਸਵਰਗ ਬਣਾਉਣ ਦਾ ਨਕਸ਼ਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਨਕਸ਼ਾ ਅਸੀਂ ਉਲੀਕਿਆ ਹੈ, ਕਿਉਂਕਿ ਬਹੁਤ ਕਰਜ਼ਾਈ ਕੀਤਾ ਪਿਆ ਜੀ। ਔਰ ਆਪੋਜੀਸ਼ਨ ਵਾਲੇ ਬਹੁਤ ਸਵਾਲ ਜਵਾਬ ਕਰਦੇ ਆ, ਦੇਖੋ ਜੀ ਰੰਗਲਾ ਪੰਜਾਬ ਕੰਗਲਾ ਪੰਜਾਬ ਬਣਾਤਾ। ਉਹਨਾਂ ਨੂੰ ਪੁੱਛਿਆ ਕਿ 3 ਲੱਖ ਕਰੋੜ ਦਾ ਕਰਜ਼ਾ ਕਿਹਨੇ ਚੜਾਇਆ? ਉਹਨਾਂ ਦਾ ਵਿਆਜ ਤਾਂ ਪੈਣਾ ਹੀ ਹੈ ਨਾ। ਉਹ ਹੌਲੀ ਹੌਲੀ ਵਿਉਂਤਬੱਧ ਤਰੀਕੇ ਨਾਲ, ਅਸੀਂ ਹੌਲੀ ਹੌਲੀ ਤਰੀਕੇ ਨਾਲ ਉਹ ਲੱਥਦਾ ਜਾ ਰਿਹਾ। ਔਰ ਟਾਈਮ ਤਾਂ ਲੱਗਦਾ ਨਾ ਜੀ, 70-80 ਸਾਲ ਪੁਰਾਣੀ ਜਿਹੜਾ ਜ਼ਖਮ ਹੈ, ਜਿਹੜਾ ਕੈਂਸਰ ਨਸੂਰ ਬਣ ਗਿਆ, ਉਹਨੂੰ ਠੀਕ ਕਰਨ ਨੂੰ ਟਾਈਮ ਤਾਂ ਲੱਗਦਾ ਨਹੀਂ। ਉਹ ਠੀਕ ਆਪਾਂ ਸਾਰਿਆਂ ਨੇ ਮਿਲ ਕੇ ਕਰਨਾ, ਕਿਉਂਕਿ ਪੰਜਾਬ ਆਪਣਾ ਇੱਕ ਘਰ ਹੈ ਆਪਣਾ ਜੀ। ਇਹ ਰਾਜਨੀਤੀ ਦਾ ਅਖਾੜਾ ਨਹੀਂ ਹੈ, ਇਹ ਕਿਹਦਾ ਭਵਿੱਖ ਬਣਾਉਣ ਦਾ ਅਖਾੜਾ ਨਹੀਂ ਹੈ ਵੀ ਉਹਨੂੰ ਆਪਾਂ ਮੁੱਖ ਮੰਤਰੀ ਬਣਾਉਣਾ, ਉਹਨੂੰ ਆਪਾਂ MLA ਬਣਾਉਣਾ, ਇਹ ਉਹਦਾ ਥੋੜ੍ਹਾ ਜੀ। ਇਹ ਤਾਂ ਆਪਣੇ ਪਿੰਡ ਦੀ ਡਿਵੈਲਪਮੈਂਟ ਦਾ ਕੰਮ ਹੈ, ਇਹ ਆਪਣੇ ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਹੈ, ਆਪਣੇ ਬੱਚਿਆਂ ਦਾ ਭਵਿੱਖ ਹੈ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਹੈ। ਇਸ ਕਰਕੇ ਆਪਾਂ ਸਾਰੀਆਂ ਗੱਲਾਂ ਸੋਚ ਸਮਝ ਕੇ ਆਪਾਂ ਅੱਗੇ ਵਧਣਾ ਔਰ ਆਪਾਂ ਜਿਹੜਾ ਲਾਹਾ ਲੈਣ ਵਾਲੀ ਗੱਲ ਆ ਉਹਦੇ ਵਿੱਚ ਪਿੱਛੇ ਨਾ ਰਹੋ, ਸਾਰੇ ਵੱਧ ਚੜ੍ਹ ਕੇ ਉਹਦਾ ਲਾਹਾ ਲਓ। ਸਰਕਾਰਾਂ, ਚਾਹੇ ਕੇਂਦਰ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ, ਚਾਹੇ ਮੈਂ ਆਪਣੀ ਤਨਖਾਹ 'ਚ ਵੀ ਕਰਦਾ, ਉਹ ਸਾਰਾ ਸੰਗਤ ਦੀ ਸੇਵਾ ਵਾਸਤੇ ਹੀ ਆ। ਕਿਉਂ? ਕਿਉਂਕਿ ਮਤਦਾਨ, ਜਦੋਂ ਆਪਣੀ ਮਤ ਦਾ ਦਾਨ ਤੁਸੀਂ ਵੋਟ ਪਾ ਕੇ ਦਿੱਤਾ ਸੀ ਨਾ, ਇਸੇ ਕੰਮ ਲਈ ਦਿੱਤਾ ਸੀ ਕਿ ਤੁਹਾਡੇ ਕੰਮ ਹੋਣ, ਤੁਹਾਡੇ ਕੰਮ ਹੋਣ। ਸਾਡਾ ਮਕਸਦ ਆ ਕਿ ਤੁਸੀਂ ਅੱਗੇ ਵਧੋ, ਤਾਂ ਹੀ ਸਾਡੀ ਖੁਸ਼ੀ ਉਹ ਬਣਦੀ।